ਮੇਰਾ ਨਾਮ ਸੰਤੋਖ ਸਿੰਘ ਆ ਜੀ, ਪਿਓ ਦਾ ਨਾਮ ਸੱਜਣ ਸਿੰਘ ਆ, ਵਾਸੀ ਮੋਗੇ ਦਾ ਜੀ। ਮੇਰਾ ਕੰਮ ਸਮਾਜ ਸੇਵਾ ਕਰਨਾ ਜੀ, ਜੇ ਕਿਤੇ ਗਲਤ ਹੁੰਦਾ ਤਾਂ ਮੈਂ ਸਰਕਾਰ ਦੇ ਧਿਆਨ ਵਿੱਚ ਲਿਆਉਣਾ ਜੀ। ਅੱਜ ਜੀ ਆਹ ਇੱਕ ਸੀਵਰ ਜਿਹੜਾ ਇਹ ਆ ਮਹਾਰਾਜਾ ਰਣਜੀਤ ਸਿੰਘ ਨਗਰ ਜਿੰਨਾ ਸੀਵਰ ਇੱਧਰੋਂ ਆਉਂਦਾ ਵਾ, ਉਹ ਇਹਨੂੰ ਜੋੜਦਾ ਵਾ। ਇਹ ਚਾਰ ਪੰਜ ਮਹੀਨੇ ਤੋਂ ਬੰਦ ਪਿਆ ਸੀਗਾ ਜੀ। ਇਹਨਾਂ ਨੇ ਨਗਰ ਨਿਗਮ ਵਾਲਿਆਂ ਨੇ ਇੱਕ ਕਰੋੜ ਸੱਤਰ ਲੱਖ ਦਾ ਐਸਟੀਮੇਟ ਬਣਾ ਕੇ ਦਿੱਤਾ ਵੀ ਇਹ ਲਾਈਨ ਨਵੀਂ ਪਾਊਗੀ। ਮੈਂ ਸ਼ਹਿਰ ਦਾ ਵਿੱਚ ਅੱਜ ਤੋਂ ਪੰਦਰਾਂ ਸਾਲ ਪਹਿਲਾਂ ਠੇਕੇਦਾਰੀ ਕਰਦਾ ਸੀ, ਸ਼ਹਿਰ ਦੀਆਂ ਲਾਈਨਾਂ ਬਾਰੇ ਮੈਨੂੰ ਪਤਾ ਸੀ ਤੇ ਮੈਂ ਇਹਨਾਂ ਨੂੰ ਦੱਸਿਆ, ਮੇਅਰ ਨੂੰ ਵੀ ਦੱਸਿਆ, ਕਮਿਸ਼ਨਰ ਨੂੰ ਮਿਲ ਕੇ ਆ। ਕਮਿਸ਼ਨਰ ਨੇ ਮੈਨੂੰ ਨਗਰ ਨਿਗਮ ਨੇ ਟਾਈਮ ਨਹੀਂ ਦਿੱਤਾ ਮੈਨੂੰ ਮਿਲਣ ਵਾਸਤੇ। ਐਮਐਲਏ ਸਾਹਿਬ ਦੇ ਵੀ ਮੈਂ ਧਿਆਨ ਚ ਲਿਆਂਦਾ। ਐਮਐਲਏ ਸਾਹਿਬ ਨੇ ਕਿਹਾ, ਸੰਤੋਖ ਸਿੰਘ ਜੀ, ਤੁਸੀਂ ਲਾਈਨ ਨੂੰ ਚਲਵਾਓ, ਜੋ ਖਰਚਾ ਉਹ ਭਾਵੇਂ ਤੁਸੀਂ ਮੇਰੇ ਤੋਂ ਪਰਸਨਲ ਲੈ ਲਿਓ, ਇਹ ਕਮੇਟੀ ਨਹੀਂ ਪਾਸ ਕਰਦੀ, ਪਰ ਲਾਈਨ ਚਲਾਓ। ਮੈਨੂੰ ਐਮਐਲਏ ਸਾਹਿਬ ਨੇ ਕਿਹਾ ਤੇ ਮੈਂ ਲਾਈਨ ਦੇ ਵਿੱਚ ਆ ਕੇ ਬੰਦਿਆਂ ਨੂੰ ਲਿਆ ਤੇ ਜਦੋਂ ਮੈਂ ਇਹ ਲਾਈਨ ਚਲਵਾਤੀ ਅੱਜ ਤੇ ਉਹ ਵੀ ਕਾਰਪੋਰੇਸ਼ਨ ਦੀ ਮਸ਼ੀਨਰੀ ਲੈ ਕੇ, ਤੇ ਮੇਅਰ ਨੂੰ ਸਾਹਿਬ ਨੂੰ ਮੈਂ ਸੱਦਿਆ, ਮੇਅਰ ਸਾਹਿਬ ਆ ਜਾਓ, ਲਾਈਨ ਚੱਲ ਗਈ ਆ, ਇਹ ਵੇਖ ਲਓ। ਜਦੋਂ ਲਾਈਨ ਚੱਲੀ ਵੇਖ ਕੇ ਮੇਅਰ ਸਾਹਿਬ ਨੇ ਆ ਕੇ ਕਿਹਾ ਮੇਰਾ ਤਿੰਨ ਲੱਖ ਰੁਪਏ ਲੱਗਿਆ, ਉਦੋਂ ਮੁਲਾਜ਼ਮਾਂ ਤੋਂ ਚੱਲੀ ਨਹੀਂ, ਆਹ ਨਹੀਂ ਹੋਇਆ, ਉਹ ਨਹੀਂ ਹੋਇਆ, ਗਾਲਾਂ ਕੱਢਣ ਲੱਗ ਪਏ ਜੀ। ਮੈਂ ਕਿਹਾ ਜੀ, ਮੈਨੂੰ ਇੰਨੀਆਂ ਗੱਲਾਂ ਦਾ ਨਹੀਂ ਪਤਾ ਤੁਸੀਂ ਕੀ ਕੀਤਾ ਕੀ ਨਹੀਂ ਕੀਤਾ। ਮੇਰਾ ਧਿਆਨ ਸੀ ਲਾਈਨ ਚਲਾਉਣ 'ਚ। ਮੈਂ ਨਗਰ ਨਿਗਮ ਦਾ, ਸ਼ਹਿਰ ਦਾ, ਸ਼ਹਿਰ ਵਾਸੀਆਂ ਦੇ ਇਕੱਠੇ ਹੋਏ ਟੈਕਸ ਦਾ ਇੱਕ ਲੱਖ ਸੱਤਰ ਹਜ਼ਾਰ ਰੁਪਇਆ ਬਚਾਉਣਾ ਸੀ, ਉਹਦੇ ਬਚਾਉਣ ਦੀ ਖਾਤਰ ਮੈਂ ਲਾਈਨ ਚਲਵਾ ਕੇ ਦਿੱਤੀ ਹੈ। ਲਾਈਨ ਚੱਲ ਪਈ, ਤੁਸੀਂ ਲਾਈਨ ਵੇਖ ਲਓ, ਜੇ ਹੋਰ ਕਿਤੇ ਡਿਫੈਕਟ ਆ ਤਾਂ ਮੈਨੂੰ ਦੱਸ ਦਿਓ। ਉਹ ਮੈਨੂੰ ਗਾਲਾਂ ਕੱਢਣ ਲੱਗ ਪਏ ਤੇ ਉਹਨਾਂ ਨੇ ਮੇਰੇ ਇੱਟ ਚੱਕ ਕੇ ਮਾਰੀ। ਆਹ ਤੁਸੀਂ ਵੇਖ ਸਕਦੇ ਆ ਖੂਨ ਦੇ ਨਿਸ਼ਾਨ, ਉਹਨਾਂ ਨੇ ਮੇਰੇ ਇੱਟ ਮਾਰੀ। ਇਹ ਤੋਂ ਚੰਗਾ ਮਾੜਾ ਮੈਨੂੰ ਬੋਲ ਕੇ ਚਲੇ ਗਏ। ਮੈਨੂੰ ਅਜੇ ਤੂੰ ਨਗਰ ਨਿਗਮ ਦੇ ਵਿੱਚ ਵੜ ਕੇ ਵਿਖਾਈ, ਤੈਨੂੰ ਇਹ ਉੱਥੇ ਕੁੱਟਾਂ ਮਾਰਾਂਗੇ। ਇੱਥੋਂ ਗਾਲਾਂ ਕੱਢ ਕੇ ਤੇ ਮੈਨੂੰ ਉਹ ਚਲੇ ਗਏ ਆ। ਤੇ ਆ ਆਹ ਲਾਈਨ ਚੱਲ ਪਈ ਆ, ਤੁਸੀਂ ਲਾਈਨ ਦਾ ਸੀਵਰ ਵੇਖ ਸਕਦੇ ਆ ਪਾਣੀ।